ਸਤਿ ਸ਼੍ਰੀ ਅਕਾਲ ਬੱਚੇ।
हम पढ़ते हैं।
ਕਿਹੜੀ ਕਲਾਸ ਚ ਪੜ੍ਹਦੇ?
आठवीं।
ਅੱਠਵੀਂ ਚ।
आठवीं।
ਪੰਜਾਬੀ ਚੱਲੂਗੀ, ਕੋਈ ਨਹੀਂ।
अही आठवीं में पढ़ते हैं।
ਹਾਂ।
हम बहुत अच्छी पढ़ाई करते हैं।
ਅੱਛਾ, ਅੱਜ ਕੀ ਪੜ੍ਹ ਕੇ ਆਇਆ?
हम पढ़ आज पढ़ाई हुई नहीं है।
ਅੱਛਾ, ਤੇ ਕੀ ਗੱਲ, ਪੰਜਾਬੀ ਦੇ ਨਾਲ ਜੰਗ ਲੱਗੀ ਆਪਣੀ?
हाँ। ਪੰਜਾਬੀ ਨਾਲ ਜੰਗ ਮੁਸ਼ਕਿਲ ਹੀ ਹੈ, ਨਹੀਂ ਲੱਗਣੀ ਚਾਹੀਏ।
ਅੱਛਾ, ਤੇ ਅਹ, ਕੀ ਪੜ੍ਹਦੇ ਹੁੰਦੇ ਅੱਗੇ ਅੱਗੇ ਪ- ਪਹਿਲਾਂ, ਮਤਲਬ ਪਿਛਲੇ ਦਿਨਾਂ 'ਚ?
ਹਾਂਜੀ। ਪਹਿਲਾਂ ਪੜ੍ਹਦੇ ਹੁੰਦੇ ਸੀ, ਪੰਜਾਬੀ ਪੜ੍ਹਦੇ ਹੁੰਦੇ ਸੀ।
ਅੱਛਾ, ਤੇ ਕੀ ਕੀ ਪੜਾਉਂਦਾ ਟੀਚਰ?
ਹੁਣ ਉਹ ਪੜ੍ਹਾਉਂਦੇ ਨੇ ਵੀ ਪ੍ਰਸ਼ਨ ਉੱਤਰ ਯਾਦ ਕਰਤੇ ਆ ਕੇ ਕਰ।
ਅੱਛਾ, ਤੇ ਅੱਛਾ, ਤੇ ਨਹੀਂ ਅਹ, ਕੁੱਟਦੇ ਤਾਂ ਨਹੀਂ ਮਾਸਟਰ ਹੁਣ ਕੇ?
ਬੜੀਆਂ ਸਿੱਖਦੇ ਨੇ।
ਠੀਕ ਹੈ, ਕਿ ਨਹੀਂ ਕੁੱਟ ਕਾਹਤੋਂ ਪੈਂਦੀ, ਸ਼ਰਾਰਤਾਂ ਕਰਦੇ ਹੋ?
ਹਾਂਜੀ।
ਅੱਛਾ, ਫਿਰ ਤਾਂ ਯਾਰ ਪੈਣਗੀਆਂ ਹੀ ਆ ਬਾਈ। ਤੇ ਨਹੀਂ ਅਹ, ਵੈਸੇ ਊਂ ਪੜ੍ਹਾਈ 'ਚ ਕਿਵੇਂ ਹੋ, ਹੁਸ਼ਿਆਰ ਹੋਣ ਵਾਲਾ ਹੋ ਕਿਵੇਂ?
ਕਿਵੇਂ ਠੀਕ ਹੀ ਆ ਨਾ, ਜਦ ਹੁਸ਼ਿਆਰ ਨਾ ਲਾਇਕ।
ਅੱਛਾ।
ਪੇਪਰ ਉੱਪਰ ਵਧੀਆ ਹੋਈ ਜਾਂਦੇ ਨੇ।
ਅੱਛਾ, ਤੇ ਸੱਤਵੀਂ ਤੱਕ ਤਾਂ ਫੇਲ ਨਹੀਂ ਕੀਤਾ ਹੋਣਾ ਤੁਹਾਨੂੰ?
ਨਾ, ਅਗਾ ਨੌਵੀਂ ਚ ਪਤਾ ਲੱਗੇਗਾ।
ਅੱਛਾ, ਅੱਠਵੀਂ ਬੋਰਡ ਦੀ ਹੈ ਨਾ?
ਹਾਂਜੀ।
ਅੱਛਾ, ਤੇ ਬੋਰਡ 'ਚ ਕਿਵੇਂ ਆ, ਲੱਗਣਗੇ ਬ੍ਰੇਕ ਕਿ ਨਹੀਂ?
ਮੁਸ਼ਕਲ ਹੀ ਹੈ।
ਅੱਛਾ, ਨਹੀਂ ਨਿਕਲਣਾ ਮੁਸ਼ਕਿਲ ਹੈ ਕਿ ਬ੍ਰੇਕ ਲੱਗਣਗੇ? ਕੀ ਮੁਸ਼- ਪਾਸ ਹੋਣਾ ਮੁਸ਼ਕਿਲ ਹੈ ਕਿ ਫੇਲ ਨਹੀਂ ਹੁੰਦੇ?
ਕੋਈ ਪਤਾ ਨਹੀਂ, ਹੱਲੇ ਤਾਂ ਪੇਪਰਾਂ 'ਚ ਪਤਾ ਲੱਗੇ ਤਾਂ ਵੱਡੇ।
ਅੱਛਾ।
ਹੱਲੇ ਤਾਂ ਕੱਚੇ ਹੋਏ ਨੇ, ਵਧੀਆ ਹੋ ਗਏ ਨੇ।
ਅੱਛਾ, ਤੇ ਘਰ ਦੇ ਕਹਿੰਦੇ ਸਕੂਲ ਜਾਇਆ ਕਰੋ ਕਿ ਨਾ ਜਾਇਆ ਕਰੋ?
ਉਹ ਜਾਂਦੇ ਘਰ ਤੱਕ ਬੜੇ ਘੱਲਦੇ ਨੇ।
ਅੱਛਾ।
ਪਰ ਅਗਾਂਹ ਦੀ ਮਰਜ਼ੀ ਹੈ।
ਅੱਛਾ, ਕੁੱਟ ਕੱਟ ਤਾਂ ਨਹੀਂ ਪੈਂਦੀ?
ਨਾ ਨਾ, ਕੁੱਟ ਨਹੀਂ ਪੈਂਦੀ।
ਅੱਛਾ, ਨਾ ਸਕੂਲੋਂ ਨਾ ਘਰੋਂ?
ਨਾ, ਸਕੂਲੋਂ ਸਕੂਲੋਂ ਬੜੀਆਂ ਸਿੱਖਦੀਆਂ ਨੇ।
ਅੱਛਾ, ਚੱਲ ਕੋਈ ਨਹੀਂ। ਤੇ ਚੱਲ ਮੈਨੂੰ ਐਂ ਦੱਸ ਵੀਰ ਬਣ ਕੇ, ਬਹੁਤ ਵਧੀਆ ਗੱਲ ਕਰ ਰਿਹਾ ਮੁੰਡਾ ਵੈਸੇ, ਪਰ ਹੈ ਤਾਂ ਥੋੜਾ ਮਜ਼ਾਕੀ। ਅੱਛਾ, ਮੈਨੂੰ ਐਂ ਦੱਸ, ਇਹ ਜਿਹੜੀਆਂ ਮਸ਼ਕਰੀਆਂ ਕਰਦਾ ਕੌਣ ਸਿਖਾਉਂਦਾ ਕਿ ਆਪੇ ਆਉਂਦੀਆਂ?
ਬੁਖਾਰ ਠੰਡੀਆਂ ਹੀ ਕਰਦਾ ਤੇ।
ਅੱਛਾ, ਠੀਕ ਹੈ। ਚੱਲ ਹੈਡ ਮਾਸਟਰ ਦਾ ਨਾਂ ਦੱਸ ਫਿਰ।
ਕਿ ਡਿੰਪਲ ਮੈਡਮ।
ਡਿੰਪਲ ਮੈਡਮ। ਤੇ ਕਿੰਨੇ ਵਿਸ਼ੇ ਆ ਤੁਹਾਨੂੰ ਅੱਠਵੀਂ ਕਲਾਸ ਚ, ਕਿੰਨੇ ਸਬਜੈਕਟ ਆ ਟੋਟਲ?
ਨੌ।
ਨੌ।
ਹਾਂਜੀ।
ਸਾਰਿਆਂ ਨਾਂ ਦੱਸ ਸਕਦਾ?
ਹਾਂਜੀ।
ਦੱਸ।
ਪੰਜਾਬੀ, ਇੰਗਲਿਸ਼, ਹਿੰਦੀ, ਵਿਗਿਆਨ, ਸਰੀਰ ਸਿੱਖਿਆ, ਇਹ ਦੂਜੀ ਸਮਾਜਿਕ ਵਿਗਿਆਨ ਬਸ।
ਹਾਂ, ਤੇ ਬਾਕੀ ਨੌ ਸੀ, ਨੌ ਸੀ ਬਾਈ।
ਪੰਜਾਬੀ, ਮੈਥ।
ਅੱਛਾ, ਇਹਦਾ ਅੱਠ ਸੱਤ ਹੀ ਹੋਇਆ ਜੇ।
ਹੋ ਗਏ ਪੂਰੇ।
ਕੰਪਿਊਟਰ?
ਹਾਂਜੀ।
ਕੰਪਿਊਟਰ ਵੀ ਹੈਗਾ, ਕੰਪਿਊਟਰ ਵੀ ਵਿਸ਼ਾ ਪਤੰਦਰਾ, ਕੰਪਿਊਟਰ ਮੰਨਦਾ ਹੀ ਨਹੀਂ।
ਹਾਂਜੀ।
ਅੱਛਾ ਚੱਲ, ਹੋਰ ਹੋਰ ਗੱਲ ਦੱਸ ਵੀ ਕ- ਕਦੇ ਐਂ ਵੀ ਜੀ ਕਰਦਾ ਵੀ ਯਾਰ ਅੱਜ ਸਕੂਲ ਨਹੀਂ ਜਾਣਾ?
ਬੜਾ ਜੀ ਕਰਦਾ ਪਰ ਘਰੋਂ ਕਹੇ ਛੁੱਟੀ।
ਅੱਛਾ, ਵੀ ਅੱਜ ਸਕੂਲ ਨਹੀਂ ਜਾਣਾ ਹੈ?
ਹਾਂਜੀ।
ਕਿਉਂ?
ਨਹੀਂ, ਸਕੂਲੇ ਜਾਣ ਤੇ ਜੀ ਕਰਦਾ ਪਰ ਘਰੋਂ ਕਈ ਵਾਰ ਨਹੀਂ ਜਾਣ ਦਿੰਦੇ।
ਹਾਂ। ਅੱਛਾ, ਫਿਰ ਬਹਾਨਾ ਲਾਉਣਾ ਵੀ ਬਿਮਾਰੀ ਹੈ ਜਾਂ ਕਿਵੇਂ ਹੈ?
ਹਮ, ਹਾਂਜੀ।
ਅੱਛਾ, ਤੇ ਘਰ ਦੇ ਫਿਰ ਟੀਕਾ ਨਹੀਂ ਲਵਾਉਂਦੇ, ਡਰਦਾ ਫਿਰ ਜਾਂਦਾ ਨਹੀਂ ਸਕੂਲ?
ਬੁਖਾਰ ਹੋ ਜਾਂਦਾ, ਫਿਰ ਘੱਟ ਹੀ ਜਾਂਦੇ।
ਅੱਛਾ, ਜਵਾਕ ਪੜ੍ਹਨ ਤੇ ਤਾਂ ਪਤਾ ਨਹੀਂ ਤੇਜ਼ ਹੋਊ ਕਿ ਨਾ, ਜਵਾਬ ਚੰਗੇ ਦਿੰਦਾ। ਵੈਰੀ ਗੁੱਡ, ਸ਼ਾਬਾਸ਼। ਆਪਣੇ ਨਾਲ ਹੋਰ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ। ਅੱਛਾ, ਭੱਜਣ ਵਾਲੀ ਕਿਹੜੀ ਗੱਲ ਹੈ, ਭੱਜ ਹੀ ਗਏ ਪਤੰਦਰ। ਆਪਣੇ ਨਾਲ ਵੱਡੀਆਂ ਕਲਾਸਾਂ ਦੇ ਜਵਾਕ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਅੱਛਾ ਵੀਰੇ, ਅੱਜ ਦੱਸ ਦਿਓ ਛੁੱਟੀ ਹੋ ਗਈ, ਪਹਿਲਾਂ ਪਤਾ ਸੀ ਛੁੱਟੀ ਦਾ ਕਿ ਨਹੀਂ?
ਨਹੀਂ, ਪਹਿਲਾਂ ਨਹੀਂ ਪਤਾ ਸੀ, ਯਹਾਂ ਹੀ ਪਤਾ ਲੱਗਾ ਹੈ।
ਅੱਛਾ।
ਹਾਂਜੀ।
ਅੱਛਾ, ਅਚਨਚੇਤ ਹੋ ਗਈ।
ਹਾਂਜੀ।
ਅੱਛਾ, ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਪਲੱਸ ਟੂ ਚ।
ਅੱਛਾ।
ਹਾਂਜੀ।
ਤੇ ਬਈ ਪਲੱਸ ਟੂ ਚ ਪੜ੍ਹਦੇ ਹੋ ਤੇ ਕਿਹੜੇ ਕਿਹੜੇ ਵਿਸ਼ੇ ਦੱਸ ਸਕਦੇ ਹੋ?
ਵਿਸ਼ੇ ਸਾਡੇ ਹਿਸਟਰੀ, ਸਮਾਜਿਕ
ਅੱਛਾ।
ਤੇ ਇੰਗਲਿਸ਼, ਸਰੀਰ ਸਿੱਖਿਆ।
ਇੰਗਲਿਸ਼, ਸਰੀਰ ਸਿੱਖਿਆ, ਪੋਲੀਟੀਕਲ ਸਾਇੰਸ?
ਨੋ।
ਪੋਲੀਟੀਕਲ ਸਾਇੰਸ ਹੈ ਨਹੀਂ?
ਸਾਇੰਸ।
ਨਹੀਂ, ਸਾਇੰਸ ਹੈ ਨਹੀਂ। ਚਲੋ ਕੋਈ ਨਹੀਂ। ਅੱਛਾ, ਤੇ ਕਿੰਨੇ ਪੀਰੀਅਡ ਲੱਗਦੇ ਬਾਈ ਸਾਰੇ ਦਿਨ ਚ?
ਪੀਰੀਅਡ ਲੱਗਦੇ ਆ ਸਾਡੇ ਪੰਜ ਲੱਗਦੇ ਆ।
ਪੰਜ?
ਹਾਂਜੀ।
ਤੇ ਕਿੰਨੇ ਵਜੇ ਜਾਂਦੇ ਹੋ ਤੇ ਕਿੰਨੇ ਵਜੇ ਛੁੱਟੀ?
ਸਾਨੂੰ ਇੱਕ ਵਜੇ ਛੁੱਟੀ ਹੁੰਦੀ ਆ।
ਅੱਛਾ।
ਸੱਤ ਵਜੇ ਘਰੇ ਆ, ਉਹ ਕੀ ਸਕੂਲ ਆਈਦਾ।
ਅੱਛਾ।
ਹਾਂਜੀ।
ਤੇ ਹੈਡਮਾਸਟਰ ਕੌਣ ਆ ਤੁਹਾਡਾ?
ਸਾਡੀ ਅੰਜੂ ਮੈਡਮ।
ਅੱਛਾ, ਅੰਜੂ ਮੈਡਮ। ਅੱਛਾ, ਤੇ principal sir, sorry, senior senior secondary ਚੋਂ। ਅੱਛਾ, ਪ੍ਰਿੰਸੀਪਲ ਅੰਜੂ ਮੈਡਮ। ਅੱਛਾ, ਤੇ ਅ, ਮੈਨੂੰ ਚਾਰ ਕੁ ਲੀਡਰਾਂ ਦੇ ਨਾਂ ਦੱਸ ਸਕਦੇ ਹੋ, ਲੀਡਰ ਜਿਹੜੇ ਨੇ, ਜਿਹੜਿਆਂ ਦੇ ਆਮ ਹੀ ਸੁਣਦੇ ਹੋ, ਚਾਰ ਕੁ ਦੀ ਦੱਸ ਦਿਓ।
ਕੌਣ ਸੇ?
ਜਿਵੇਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਇਦਾਂ ਚਾਰ ਕੁ ਲੀਡਰਾਂ ਦੇ ਨਾਂ ਦੱਸ ਦਿਓ।
ਹਾਂ, ਭਗਵੰਤ ਮਾਨ, ਸਵੀਰ ਸੁਖਬੀਰ ਸਿੰਘ ਬਾਦਲ।
ਭਗਵੰਤ ਮਾਨ। ਹਾਂ। ਹਾਂ, ਤੇ ਹੋਰ ਘੁਬਾਇਆ?
ਹਾਂ, ਸ਼ੇਰ ਸਿੰਘ ਘੁਬਾਇਆ।
ਅੱਛਾ।
ਤੇ ਹਾਂਜੀ।
ਅੱਛਾ, ਚੱਲ ਕੋਈ ਨਹੀਂ। ਅੱਛਾ, ਤੇ ਇਹ ਦੱਸੋ ਬਈ ਖੇਡਾਂ ਖੂਡਾਂ ਕਰਾਉਂਦੇ ਆ ਕਿ ਹੁਣ ਬਸ ਹੈ ਨਹੀਂ?
ਨਾ ਸਰ, ਖੇਡਾਂ ਤਾਂ ਨਹੀਂ ਹੁੰਦੀਆਂ, ਪਰ ਆਦੀ ਚੁਆਸ ਹੈ।
ਅੱਛਾ। ਅੱਛਾ।
ਜੇ ਆਪ ਆਖੋ ਤੇ ਉਹ ਹੁੰਦੀਆਂ।
ਅੱਛਾ, ਡੀਪੀ ਸਰ ਹੁੰਦੇ ਆ?
ਹਾਂਜੀ।
ਅੱਛਾ।
ਹਾਂਜੀ।
ਤੇ ਉਹ ਕੀ ਖੋ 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 ਕੋਈ ਵਾਲੀਬਾਲ, ਕੋਈ ਕਬੱਡੀ ਖਿਡਾਉਂਦੇ ਆ ਕਿ ਨਹੀਂ ਬਸ?
ਨਹੀਂ, ਕਬੱਡੀ ਤਾਂ ਨਹੀਂ ਖਿਡਾਉਂਦੇ।
ਅੱਛਾ।
ਕਿਉਂਕਿ ਆਪੇ ਆਦੇ ਤੇ ਡਿਪੈਂਡ ਆ ਕਿ ਨਾਂ ਲਿਖਾਓ।
ਅੱਛਾ।
ਤੇ ਤਾਂ ਹੀ।
ਅੱਛਾ।
ਹਾਂਜੀ।
ਠੀਕ ਹੈ। ਤੇ ਉਹ ਵੈਸੇ ਜਿਹੜੇ ਤ- ਤੁਹਾਡੇ ਪੀਰੀਅਡ ਲੱਗਦੇ ਆ, ਸਾਰੇ ਸ- ਲੱਗਦੇ ਆ ਸਹੀ ਕਿ ਮਾਸਟਰ ਆਉਂਦੇ ਹੀ ਨਹੀਂ?
ਮਾਸਟਰ ਆਉਂਦੇ ਆ।
ਅੱਛਾ।
ਹਾਂ, ਵਧੀਆ ਲੱਗਦੇ ਆ ਸਾਡੇ ਪੀਰੀਅਡ।
ਠੀਕ ਹੈ। ਸੋ ਇਹ ਆਪਣੇ ਨਾਲ ਗ- ਗੱਲਬਾਤ ਕਰ ਰਹੇ ਨੇ, ਸਟੂਡੈਂਟ ਨੇ, ਢੰਡੀ ਕਦੀਮ ਸਕੂਲ ਦੇ ਵਿੱਚ ਪੜ੍ਹਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕੀਤੀ, ਇੱਕ ਜੋ ਛੋਟਾ ਜਵਾਕ ਸੀਗਾ ਉਹਦੇ ਨਾਲ ਵੀ ਕੀਤੀ। ਅੱਛਾ ਬਾਈ, ਇੱਕ ਹੋਰ ਸਵਾਲ ਤੁਹਾਨੂੰ ਮੈਂ ਕਰਨਾ ਚਾਹਣਾ, ਉਹ ਇਹ ਹੈ ਕਿ ਕਿੰਨੇ ਕੁ ਸਟੂਡੈਂਟ ਨੇ ਤੁਹਾਡੇ ਸਕੂਲ ਦੇ ਵਿੱਚ?
ਸਾਡੇ ਸਟੂਡੈਂਟ ਬਾਰਾਂ ਸੌ ਆ।
ਅੱਛਾ।
ਸੌ ਟੋਟਲ।